ਮੋਦੀ ਸਰਕਾਰ YouTube internet ਤੇ ਚੱਲਦੇ ਮੀਡੀਆ ਅਦਾਰਿਆਂ, ਚੈਨਲਾਂ ਨੂੰ ਜਿਹੜਾ ਬੰਦ ਕਰ ਸਕਦੀ ਹੈ, ਉਹਨਾਂ ਤੇ ਸ਼ਿਕੰਜਾ ਕੱਸਣ ਦੀ ਤਿਆਰੀ 'ਚ ਹੈ ਤੇ ਹੁਣ ਨਵਾਂ ਕਾਨੂੰਨ ਲਿਆਂਦਾ ਜਾ ਰਿਹਾ ਹੈ। ਪਹਿਲੇ ਕਾਨੂੰਨ ਨੂੰ ਵਾਪਸ ਲੈ ਲਿਆ ਗਿਆ ਹੈ। ਕੀ ਹੈ ਪੂਰਾ ਮਾਜਰਾ, ਤੁਹਾਨੂੰ ਖੋਲ੍ਹ ਕੇ ਦੱਸਦੇ ਹਾਂ। ਭਾਰਤ ਸਰਕਾਰ ਦੇ ਜਿਹੜਾ ਮੰਤਰਾਲਾ ਹੈ, ਸੂਚਨਾ ਤੇ ਪ੍ਰਸਾਰਣ ਮੰਤਰਾਲਾ ਹੈ, ਜਿਹੜਾ ਇਨਫੋਰਮੇਸ਼ਨ ਐਂਡ ਬ੍ਰੌਡਕਾਸਟ ਮਿਨਿਸਟਰੀ ਹੈ, ਉਹਨੇ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਬਿੱਲ ਲਿਆਂਦਾ ਸੀ ਜਿਸ ਨੂੰ ਕਿਹਾ ਗਿਆ ਸੀ ਬ੍ਰੌਡਕਾਸਟਿੰਗ ਸਰਵਿਸਿਜ਼ ਰੈਗੂਲੇਸ਼ਨ ਬਿੱਲ ਦੋ ਹਜ਼ਾਰ ਤੇਈ। ਹੁਣ ਸਰਕਾਰ ਨੇ ਉਸ ਨੂੰ ਵਾਪਸ ਲੈਣ ਦਾ ਫੈਸਲਾ ਲੈ ਲਿਆ ਤੇ ਸਰਕਾਰ ਨੇ ਨਵੇਂ ਸੁਝਾਅ ਮੰਗੇ ਨੇ ਪੰਦਰਾਂ ਅਕਤੂਬਰ ਤੱਕ। ਇਸੇ ਨਾਲ ਹੀ ਭਾਰਤ ਸਰਕਾਰ ਨੇ ਇੱਕ ਹਦਾਇਤ ਸੇਧ ਜਾਰੀ ਕੀਤੀ ਹੈ, ਐਡਵਾਈਜ਼ਰੀ ਜਾਰੀ ਕੀਤੀ ਹੈ ਨਿੱਜੀ ਪ੍ਰਾਈਵੇਟ ਚੈਨਲਾਂ ਨੂੰ ਕਿ ਜੇਕਰ ਤੁਸੀਂ ਕਿਸੇ ਪ੍ਰਕਾਰ ਦੀ ਫੁਟੇਜ ਚਲਾਉਂਦੇ ਹੋ ਜਿਹੜੀ ਕਿਸੇ ਕੁਦਰਤੀ ਆਫਤਾਂ ਜਾਂ ਅਜਿਹੀ ਘਟਨਾ ਨਾਲ ਸੰਬੰਧਿਤ ਹੋਵੇ, ਜੇਕਰ ਉਸ ਦੀ ਪੁਰਾਣੀ ਫੁਟੇਜ ਚਲਾਉਂਦੇ ਹੋ ਤਾਂ ਉਸ ਦੇ ਉੱਤੇ ਸਮਾਂ ਤੇ ਤਰੀਕ, ਡੇਟ ਐਂਡ ਟਾਈਮ ਪਾਉਣਾ ਲਾਜ਼ਮੀ ਹੋਵੇਗਾ। ਅਜਿਹੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਇਸੇ ਨਾਲ ਹੀ ਸਰਕਾਰ ਨੇ ਬ੍ਰੌਡਕਾਸਟਿੰਗ ਸਰਵਿਸਿਜ਼ ਰੈਗੂਲੇਸ਼ਨ ਬਿੱਲ ਵਿਚਲੀਆਂ ਵਿਵਾਦਿਤ ਵਿਵਸਥਾਵਾਂ ਤੇ ਮੁੜ ਗੌਰ ਕਰ ਸਕਦੀ ਹੈ। ਬਿੱਲ ਵਿੱਚ ਆਨਲਾਈਨ ਕੰਟੈਂਟ ਵਿਸ਼ਾ ਵਸਤੂ ਕ੍ਰੀਏਟਰਸ ਬਾਰੇ ਫਿਕਰ ਜਤਾਉਂਦਿਆਂ ਇਸ ਨੂੰ O T T ਜਾਂ ਡਿਜੀਟਲ ਨਿਊਜ਼ ਬ੍ਰਾਡਕਾਸਟਰਾਂ ਨਾਲ ਜੋੜਨ ਦੀ ਮੰਗ ਕੀਤੀ ਗਈ ਸੀ। ਪਿਛਲੇ ਸਾਲ ਨਵੰਬਰ ਵਿੱਚ ਰਿਲੀਜ਼ ਕੀਤਾ ਗਿਆ ਇਹ ਬਿੱਲ ਸਰਕਾਰ ਨੇ ਸਾਰੇ ਸੰਬੰਧਿਤ ਭਾਈਵਾਲਾਂ ਤੋਂ ਇਸ ਮਾਮਲੇ 'ਚ ਪੰਦਰਾਂ ਅਕਤੂਬਰ ਤੱਕ ਸੁਝਾਅ ਮੰਗ ਲਏ ਨੇ। ਹੁਣ ਇਸ ਬਿੱਲ ਦੇ ਵਿੱਚ ਖਾਮੀਆਂ ਕੀ ਸੀ, ਕਿਸ ਤਰ੍ਹਾਂ ਨਾਲ ਕੇਂਦਰ ਸਰਕਾਰ ਇਸ ਬਿੱਲ ਨਾਲ ਜਿਹੜਾ ਜਾਂ ਇਸ ਵਿੱਚ ਕੀ ਖਾਸ ਸੀ, ਕੇਂਦਰ ਸਰਕਾਰ ਇਹਨੂੰ ਕਿਉਂ ਲਿਆ ਰਹੀ ਸੀ, ਕੀ ਮਨਸ਼ਾ ਸੀ, ਇੱਥੇ ਗੱਲ ਕਰਦੇ ਹਾਂ। ਬਿੱਲ ਡਿਜੀਟਲ ਨਿਊਜ਼ ਪਲੇਟਫਾਰਮਾਂ ਅਤੇ ਓਵਰ ਟੀ ਟੌਪ ਸਮੱਗਰੀ ਨੂੰ ਕਵਰ ਕਰਨ ਲਈ ਰੈਗੂਲੇਟਰੀ ਫਰੇਮਵਰਕ ਦਾ ਵਿਸਤਾਰ ਕਰਦਾ ਹੈ, ਜੋ ਕਿ ਇੰਟਰਨੈਟ ਰਾਹੀਂ ਸਟ੍ਰੀਮ ਕੀਤੀਆਂ ਜਾਂਦੀਆਂ ਹਨ, ਜਿਵੇਂ ਕਿ ਨੈਟਫਲਿਕਸ ਆਦਿ। ਇਸ ਤੋਂ ਇਲਾਵਾ ਇਹ ਸਮੱਗਰੀ ਮੁਲਾਂਕਣ ਕਮੇਟੀਆਂ ਦੁਆਰਾ ਸਵੈ ਨਿਯਮਤ ਕੀਤੀ ਇੱਕ ਪ੍ਰਣਾਲੀ ਪੇਸ਼ ਕਰਦਾ ਹੈ। ਇਹ ਹੁਕਮ ਦਿੰਦੇ ਆ ਕਿ ਓਵਰ ਟੀ ਟੌਪ ਪਲੇਟਫਾਰਮ, ਯਾਨੀ ਕਿ O T T platform ਜਿਹੜੇ ਹੈ, ਉਹ ਸਿਰਫ ਉਹਨਾਂ ਪ੍ਰੋਗਰਾਮਾਂ ਨੂੰ ਪ੍ਰਸਾਰਿਤ ਕਰ ਸਕਦੇ ਨੇ ਜੋ ਪਲੇਟਫਾਰਮ ਦੁਆਰਾ ਖੁਦ ਬਣਾਈਆਂ ਗਈਆਂ ਹੋਣ ਜਾਂ ਬਣਾਈਆਂ ਜਾਣਗੀਆਂ, ਇਹਨਾਂ ਕਮੇਟੀਆਂ ਦੁਆਰਾ ਪ੍ਰਮਾਣਿਤ, ਉਹਨਾਂ ਨੂੰ ਛੱਡ ਕੇ ਜਿਨ੍ਹਾਂ ਨੂੰ ਸਰਕਾਰ ਅਜਿਹੇ ਪ੍ਰਮਾਣੀਕਰਨ ਤੋਂ ਛੋਟ ਦਿੰਦੀ ਹੈ। ਅੰਤ ਵਿੱਚ ਇਹ ਪ੍ਰੋਗਰਾਮ ਕੋਡ ਅਤੇ ਇਸ਼ਤਿਹਾਰ ਕੋਡ ਦੀ ਉਲੰਘਣਾ ਤੇ ਕੇਂਦਰ ਸਰਕਾਰ ਨੂੰ ਸਲਾਹ ਦੇਣ ਲਈ ਇੱਕ ਪ੍ਰਸਾਰਣ ਸਲਾਹਕਾਰ ਕੌਂਸਲ ਦੀ ਸਥਾਪਨਾ ਕਰਨ ਦੀ ਗੱਲ ਆਖਦਾ ਹੈ। ਇਸੇ ਤਰ੍ਹਾਂ ਨਾਲ ਹੀ ਸਰਕਾਰ ਇਹ ਡਿਸਾਈਡ ਕਰੂਗੀ ਕਿ ਕੀ ਤੁਹਾਡੇ ਚੈਨਲ ਤੇ ਚੱਲੂਗਾ, ਕੀ ਨਹੀਂ ਚੱਲੂਗਾ, ਕਿਸ ਤਰ੍ਹਾਂ ਨਾਲ ਰੋਕਿਆ ਜਾਵੇਗਾ, ਕਿਸ ਤਰ੍ਹਾਂ ਨਾਲ ਜਿਹੜਾ ਉਹ ਤੁਸੀਂ ਚਲਾਓਗੇ, ਕੀ ਤੁਸੀਂ ਰੱਖੋਗੇ, ਕਿੰਨਾ ਕੱਟ ਲਾਓਗੇ ਕਿਸੇ ਚੀਜ਼ ਦੇ ਵਿੱਚ। ਖਾਸ ਕਰਕੇ ਇਸ ਦੇ ਉੱਤੇ ਜਿਹੜਾ ਉਹ ਵੱਖ-ਵੱਖ ਜਿਹੜੇ ਅਦਾਰੇ ਨੇਗੇ, ਉਹਨਾਂ ਨੇ ਆਪਣੀ ਯੂਨੀਅਨ ਬਣਾਈ, ਯੂਨੀਅਨ ਬਣਾ ਕੇ ਇਸ ਤੇ ਸਖਤ ਇਤਰਾਜ਼ ਜਤਾਏ ਨੇ। ਸਰਕਾਰ ਇੱਕ ਵਾਰ ਪਿੱਛੇ ਜ਼ਰੂਰ ਹਟੀ ਹੈ, ਪਰ ਇਸ ਮਾਮਲੇ ਦੇ ਵਿੱਚ ਹੁਣ ਤੱਕ ਦੀ ਕਾਰਵਾਈ ਇਹੀ ਦਰਸਾਉਂਦੀ ਹੈ ਕਿ ਸਰਕਾਰ ਇਸ ਮਾਮਲੇ ਵਿੱਚ ਇੰਨੀ ਛੇਤੀ ਹਾਰ ਮੰਨਣ ਵਾਲੀ ਨਹੀਂ ਹੈ। ਸਰਕਾਰ ਨੂੰ ਇਸ ਸਮੇਂ ਜੇਕਰ ਸਭ ਤੋਂ ਵੱਧ ਨੁਕਸਾਨ ਹੋ ਰਿਹਾ, ਜੇਕਰ ਅਸੀਂ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇਖੀਏ ਤਾਂ ਹਰਿਆਣੇ ਦੇ ਵਿੱਚ ਧਰੁਵ ਰਾਠੀ ਦੇ ਵੀਡੀਓਜ਼ ਦਾ ਅਸਰ ਸਾਫ਼ ਦੇਖਿਆ ਗਿਆ। ਸਰਕਾਰ ਚਾਹੁੰਦੀ ਹੈ ਕਿ ਅਜਿਹੀਆਂ ਵਿਵਸਥਾਵਾਂ ਨੂੰ ਜਿਹੜਾ ਉਹ ਰੋਕ ਲਿਆ ਜਾਵੇ ਅਤੇ ਅਜਿਹੇ ਵੀਡੀਓ ਨਿਊਜ਼ ਚੈਨਲ ਚੈਨਲਾਂ ਨੂੰ ਆਪਣੇ ਕੰਟਰੋਲ ਦੇ ਵਿੱਚ ਰੱਖਿਆ ਜਾਵੇ। ਦਾ ਹਿੰਦੂ ਨਾਲ ਗੱਲਬਾਤ ਕਰਦਿਆਂ ਹੋਇਆਂ lawyers and the co founder of Internet Freedom Foundation ਦੇ ਜਿਹੜੇ ਫਾਊਂਡਰ ਨੇ ਅਪਰ ਗੁਪਤਾ ਨੇ ਜਿਹੜਾ ਆਪਣੀ ਐਕਸ ਪੋਸਟ ਦੇ ਵਿੱਚ ਇੰਟਰਨੈਟ ਫਰੀਡਮ ਦੇ ਅਪਰ ਗੁਪਤਾ ਨੇ ਕਿਹਾ ਹੈ ਕਿ ਉਹਨਾਂ ਨੂੰ ਇਹ ਜਾਣ ਕੇ ਚੰਗਾ ਲੱਗਿਆ ਕਿ ਜਿਹੜਾ ਸਰਕਾਰ ਨੇ ਇੱਕ ਵਾਰ ਇਸ ਬਿੱਲ ਨੂੰ ਵਾਪਸ ਲੈ ਲਿਆ। ਉਹਨਾਂ ਨੇ ਕਿਹਾ ਕਿ ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਦੇ ਵਿੱਚ ਰਿਪੋਰਟਰ, ਵਰਕਰ, ਸਿੱਖਿਆ ਸ਼ਾਸਤਰੀ ਅਤੇ ਹੋਰ ਜਿਹੜੇ ਲੋਕ ਨੇ, ਜਿਹੜੇ ਸਰਕਾਰ ਦੀਆਂ ਇਹਨਾਂ ਮਾਰੂ ਤੇ ਖਤਰਨਾਕ ਜਿਹੜੀਆਂ ਨੀਤੀਆਂ ਸੀਗੀਆਂ YouTube ਚੈਨਲਾਂ ਜਾਂ ਇੰਟਰਨੈਟ ਦੇ ਉੱਤੇ ਸਮੱਗਰੀ ਪਾਉਣ ਵਾਲੇ ਲੋਕਾਂ ਦੇ ਖਿਲਾਫ ਲਿਆਂਦੀਆਂ ਜਾ ਰਹੀਆਂ, ਉਹਨਾਂ ਤੋਂ ਪਿੱਛੇ ਹਟਣਾ ਪਿਆ। This is a broad coalition of the diverse individual group and organization, ਯਾਨੀ ਕਿ ਇਹ ਇੱਕ ਸਾਰਿਆਂ ਦਾ ਜਿਹੜਾ ਇਹਦੇ 'ਚ ਹਿੱਸੇਦਾਰੀ ਹੈ। ਆਉਂਦੇ ਦਿਨਾਂ ਦੇ ਅੰਦਰ ਇਸ ਮਾਮਲੇ ਤੇ ਹੋਰ ਕਈ ਕੁਝ ਦੇਖਣ ਨੂੰ ਮਿਲ ਸਕਦਾ ਹੈ। ਫਿਲਹਾਲ ਸਰਕਾਰ ਪੂਰੀ ਤਰ੍ਹਾਂ ਨਾਲ YouTube ਚੈਨਲਾਂ ਤੇ ਸ਼ਿਕੰਜਾ ਕੱਸਣਾ ਚਾਹੁੰਦੀ ਹੈ। ਨਵਾਂ ਡਰਾਫਟ ਕਿਸ ਪ੍ਰਕਾਰ ਆਉਂਦਾ ਹੈ, ਇੱਥੇ ਹੁਣ ਨਜ਼ਰ ਰਹੇਗੀ, ਪਰ ਫਿਲਹਾਲ ਡਰਾਫਟ ਕਿਸ ਪ੍ਰਕਾਰ ਦਾ, ਇਹ ਸਭ ਤੋਂ ਅਹਿਮ ਗੱਲ ਹੈ। ਸਰਕਾਰ ਨੇ ਇੱਕ ਵਾਰ ਉਸ ਡਰਾਫਟ ਨੂੰ ਤਾਂ ਵਾਪਸ ਲੈ ਲਿਆ ਜਿਸ ਦੇ ਵਿੱਚ ਪੂਰੀ ਤਰ੍ਹਾਂ ਨਾਲ ਜਿਹੜਾ ਉਹ ਜਿਹੜੀ ਆ ਆਪਣਾ ਕਹਿ ਸਕਦੇ ਹਾਂ ਕਿ ਇਜ਼ਹਾਰੇ ਆਜ਼ਾਦੀ ਦੀ ਗੱਲ ਹੈ, ਜਿਹੜੀ ਫਰੀਡਮ ਆਫ ਐਕਸਪ੍ਰੈਸ਼ਨ ਹੈ, ਫਰੀਡਮ ਆਫ ਸਪੀਚ ਦੀ ਗੱਲ ਹੈ, ਉਹਨੂੰ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਸੀ।